ਦੇ ਤਹਿਤ ਇਹਨਾਂ ਨੇ ਇੱਕ ਸੁਨੇਹਾ ਲਾਤਾ ਰਣਜੀਤ ਸਿੰਘ ਗਿੱਲ ਨੇ ਉੱਤੇ ਕੋਈ ਵਿਜੀਲੈਂਸ ਰੇਡ ਨਹੀਂ, ਉਹ ਤਾਂ ਇੱਕ ਪਟਾਕੇ ਵਾਲੀ ਗੱਲ ਹੈ, ਬਾਹਰ ਜਾਂਦੇ ਦੋ ਚਾਰ ਫਾਇਰ ਕੱਢ ਦਿਓ ਜੀ। ਪਰ ਸਾਰਿਆਂ ਨੂੰ ਇੱਕ ਖਬਰ ਹੋ ਗਈ ਪੰਜਾਬ ਦੇ ਅੰਦਰ ਵੀ ਜਿਹੜਾ ਕੋਈ ਵੀ ਇਹਨਾਂ ਦੀ ਮਰਜ਼ੀ ਦੇ ਖਿਲਾਫ ਕਿਸੇ ਪਾਰਟੀ 'ਚ ਜੁਆਇਨ ਕਰੂਗਾ, ਕੋਈ ਖਾਂਦੇ ਪੀਂਦੇ ਘਰ ਵਾਲਾ ਹੈ, ਤੇ ਆ ਰੇਡ ਤਿਆਰ ਲਈ ਲਓ ਸਾਹਿਬ। ਇਸ ਗੱਲ ਦਾ ਜਵਾਬ ਭਗਵੰਤ ਮਾਨ ਜੀ ਦੇ ਦੇਣ। ਤੇ ਅੱਜ ਜਿਹੜੇ ਕਹਿੰਦੇ ਐ ਵੀ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਤੇ ਕਿਵੇਂ ਹੱਕ 'ਚ ਬੋਲੀ ਜਾਂਦੇ ਐ, ਉਹਨਾਂ ਦੀ ਵੀ ਮੈਂ ਗੱਲ ਕਰੂੰਗਾ, ਪਰ ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਤੁਸੀਂ ਆਹ ਜਿਹੜਾ ਕੀ ਕੰਮ ਫੜਿਆ ਹੈ, ਤੁਸੀਂ ਲੋਕਾਂ ਨੂੰ ਡਰਾ ਕੇ, is it not against democracy? ਕਿਸੇ ਬੰਦੇ ਨੇ ਫੈਸਲਾ ਕਰ ਲਿਆ ਮੈਂ ਬੀਜੇਪੀ ਜੁਆਇਨ ਕਰਨੀ ਹੈ, ਉਹਦੀ political is a political personality ਹੈ, ਉਹ ਪਹਿਲਾਂ ਅਕਾਲੀ ਦਲ 'ਚ ਸੀਗਾ, ਉੱਥੇ ਨਹੀਂ ਉਹਨਾਂ ਨੂੰ ਲੱਗਿਆ ਵੀ ਇਹ ਆਪਸ 'ਚ ਲੜੀ ਜਾਂਦੇ ਹੈ ਤੇ ਅਸੀਂ ਕਿਸੇ ਹੋਰ ਪਾਸੇ ਜਾ ਵੜੀਏ, ਤੇ ਉਹਦੀ ਮਰਜ਼ੀ ਦੇ ਖਿਲਾਫ ਪਤਾ ਨਹੀਂ ਇਹਨਾਂ ਨੂੰ ਕੀ ਚੋਗਾ ਪਾਇਆ ਹੋਣਾ, I don't know, ਵੀ ਆਹ ਸੀਟ ਖਾਲੀ ਹੋ ਜੂਗੀ, ਤੁਹਾਨੂੰ ਸੀਟ ਇੱਥੇ ਲੜਾ ਦਿਆਂਗੇ ਜੀ, ਇਹ ਕਰਾ ਦਿਆਂਗੇ। ਨਹੀਂ ਗੱਲ ਬਣੀ, ਉਹਨਾਂ ਨੇ ਇੱਧਰਲੇ ਪਾਸੇ ਆ ਗਏ, ਉਹਨਾਂ ਦੇਖ ਲਿਆ ਪੰਜਾਬ ਦੇ ਅੰਦਰ ਤਾਂ ਚੜ੍ਹਤ ਬੀਜੇਪੀ ਦੀ ਹੋ ਰਹੀ ਹੈ, ਇੱਧਰਲੇ ਪਾਸੇ ਆ ਗਏ ਸਭ। ਉਹਨਾਂ ਦੀ ਆਪਣੀ ਸੂਝ-ਬੂਝ ਹੈ ਜਿਹਨੂੰ ਲੈ ਕੇ ਉਹਨਾਂ ਨੇ ਫੈਸਲਾ ਕੋਈ ਲਿਆ ਤੇ ਉਹਦੇ ਉੱਤੇ ਜਾ ਕੇ ਇਸ ਕਿਸਮ ਦਾ ਦਬਾਅ ਪਾਣਾ ਕੱਢ ਦਿੰਦੇ ਹੈ, ਉਹਦਾ ਮਕਸਦ ਕੀ ਹੈ? ਇਹ ਜਿਹੀ ਗੱਲ ਤਾਂ ਨਹੀਂ ਵੀ ਜਿਨ੍ਹਾਂ ਨੇ ਉਹ ਮੁੰਡੇ ਭੇਜੇ ਹੈ ਪੈਸੇ ਦੇ ਕੇ ਵੀ ਉਹਨਾਂ ਨੂੰ ਪਤਾ ਹੈ ਵੀ ਉਹ ਇੱਥੋਂ ਸਲਮਾਨ ਖਾਨ ਦੇ ਗੋਲੀ ਲੱਗਣੀ ਨਹੀਂ, ਫੇਰ ਵੀ ਦੋ ਚਾਰ ਫਾਇਰ ਉੱਥੇ ਕਰਕੇ ਲੰਘ ਜਾਂਦੇ, ਬਾਅਦ 'ਚ ਪੂਰੇ ਹਿੰਦੁਸਤਾਨ 'ਚ ਲੱਲਾ ਲਾਲਾ ਹੋਈ ਪਈ ਰਹਿੰਦੀ ਹੈ ਵੀ ਸਲਮਾਨ ਖਾਨ ਦੇ ਉੱਤੇ ਹਮਲਾ ਹੋਇਆ, ਫਲਾਣੇ ਗੈਂਗਸਟਰ ਨੇ ਕੀਤਾ, ਇਹਨੇ ਕੀਤਾ। ਜੇ ਮੇਰਾ ਪੰਜਾਬ ਦੇ ਜਨਤਾ ਨੂੰ ਵੀ ਥੋੜਾ ਵੀ ਇਹਦੇ ਤੇ ਗੌਰ ਕਰਨ ਸਭ, ਇਹਦਾ ਪਰਪਸ ਹੈ, ਬੇਸਿਕ ਥਿਊਰੀ ਜਿਹੜੀ ਹੈ ਟੈਰਰਿਜ਼ਮ the, the aim of terrorism is to terrorize, ਆਤੰਕ ਫੈਲਾਣਾ ਹੈ, ਨਾ ਕਿ ਉਹਨਾਂ ਨੇ ਕਿੰਨੇ ਬੰਦੇ ਮਾਰਤੇ ਕਿੰਨੇ ਨਹੀਂ, ਆਤੰਕ ਫੈਲਾਣਾ ਜਿਹੜਾ ਸਭ ਤੋਂ ਵੱਡਾ ਜ਼ਰੂਰੀ ਹੈ ਸਭ। ਉਹ ਆਤੰਕ ਫੈਲਾ ਦਿੰਦੇ ਹੈ, ਲਾ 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 ਹੋ ਗਈ ਸਾਰੇ ਹਿੰਦੁਸਤਾਨ 'ਚ ਵੀ ਲਾਰੈਂਸ ਨੇ ਜੇਲ੍ਹ 'ਚ ਬੈਠੇ ਆ, ਦੇਖੋ ਜੀ ਸਲਮਾਨ ਖਾਨ ਦੇ ਮਗਰ ਪਿਆ ਤੇ ਪੁਲਿਸ ਨੂੰ ਭਾਜੜਾਂ ਪਈਆਂ ਫਿਰਦੀਆਂ। ਪਰਪਸ ਕੀ ਹੈ ਵੀ ਸਾਰੇ ਹਿੰਦੁਸਤਾਨ 'ਚ ਪਤਾ ਹੋ ਗਿਆ ਵੀ ਇਸ ਤੋਂ ਡਰ ਕੇ ਰਹੋ, ਸਲਮਾਨ ਖਾਨ ਵੀ ਇਸ ਤੋਂ ਨਹੀਂ ਬਚ ਸਕਦਾ, ਸਲਮਾਨ ਖਾਨ ਨੂੰ ਵੀ ਹੱਥ ਇਹਨੇ ਹੱਥ ਪਾਉਣ ਦੀ ਇਹਦੇ ਵਿੱਚ ਜਿਹਨੂੰ ਕਹਿੰਦੇ ਨੇ power projection, it is projecting their prowess ਵੀ ਅਸੀਂ ਚਾਹੇ ਜੇਲ੍ਹ 'ਚ ਬੈਠੇ ਹਾਂ ਪਰ ਅਸੀਂ ਸਰਕਾਰ ਨੂੰ ਟਿੱਚ ਜਾਣਦੇ ਹਾਂ, ਜਿਹਦੀ ਧੌਣ 'ਚ ਹੱਥ ਪਾਉਣਾ ਹੋਇਆ ਹੱਥ ਪਾ ਲਾਂਗੇ। ਅਸੀਂ ਤਾਂ ਸਲਮਾਨ ਖਾਨ ਨੂੰ ਨਹੀਂ ਛੱਡਿਆ, ਤੁਸੀਂ ਮਾਤੜ ਹੋ ਕਿ ਕਿਸ ਬਾਗ ਦੀ ਮੂਲੀ ਹੋ। ਮੈਂ ਭਗਵੰਤ ਮਾਨ ਜੀ ਨੂੰ ਇਸ਼ਾਰਾ ਇਸ ਕਰਕੇ ਕਹਿ ਰਿਹਾ, ਭਗਵੰਤ ਮਾਨ ਜੀ ਜਿਹੜੇ ਅੱਜ ਕੱਲ੍ਹ ਨਾਮ ਵੱਜਦੇ ਐ ਪੰਜਾਬ ਦੇ ਅੰਦਰ ਟੈਰਰਿਸਟ ਦੇ, ਚਾਹੇ ਲਾਰੈਂਸ ਹੈ, ਚਾਹੇ ਜੱਗੂ ਹੈ, ਚਾਹੇ ਉਹ ਗੋਲਡੀ ਹੈ, ਹੋਰ ਵੀ ਹੋਣੇ ਕਈ, ਇਹ ਬਾਹਲੇ ਅਖਬਾਰਾਂ 'ਚ ਇਹਨਾਂ ਦੇ ਨਾਂ ਆਉਂਦੇ ਐ। ਉਹਨਾਂ ਟੈਰਰਿਸਟ ਇਹਨਾਂ ਨੂੰ, ਗੈਂਗਸਟਰਸ ਨੂੰ ਤੁਸੀਂ ਖਤਮ ਤਾਂ ਕੀ ਕਰੋਗੇ? ਤੁਸੀਂ ਉਹਨਾਂ ਤੋਂ ਸਿੱਖ ਲਿਆ ਹਿਸਾਬ ਕਿਤਾਬ। What I'm saying is, ਜਿਹੜਾ ਮੈਂ ਇਲਜ਼ਾਮ ਲਾ ਰਿਹਾ ਸਾਹਿਬ, ਆ ਸਰਕਾਰ ਜਿਹੜੀ ਹੈ ਗੈਂਗਸਟਰਸ ਨੂੰ ਖਤਮ ਕਰਨ ਦੀ ਬਜਾਏ ਸਰਕਾਰ ਆਪਣੇ ਆਪ ਇੱਕ ਗੈਂਗ ਦੇ ਤੌਰ ਤੇ, ਇੱਕ ਗੈਂਗਸਟਰ ਦੇ ਤੌਰ ਤੇ ਕੰਮ ਕਰ ਰਹੀ ਹੈ। ਆ ਜਿਹੜਾ ਇੱਕ ਪੋਲੀਟੀਕਲ ਗੈਂਗਸਟਰਸ, ਪੋਲੀਟੀਕਲ ਗੈਂਗ ਬਣਿਆ ਬੈਠਾ ਹੈ, ਉਸ ਗੈਂਗ ਦੇ ਤਹਿਤ ਇਹਨਾਂ ਨੇ ਇੱਕ ਸੁਨੇਹਾ ਲਾਤਾ ਰਣਜੀਤ ਸਿੰਘ ਗਿੱਲ ਨੇ ਉੱਤੇ ਕੋਈ ਵਿਜੀਲੈਂਸ ਰੇਡ ਨਹੀਂ, ਉਹ ਤਾਂ ਇੱਕ ਪਟਾਕੇ ਵਾਲੀ ਗੱਲ ਹੈ, ਬਾਹਰ ਜਾਂਦੇ ਦੋ ਚਾਰ ਫਾਇਰ ਕੱਢ ਦਿਓ ਜੀ। ਪਰ ਸਾਰਿਆਂ ਨੂੰ ਇੱਕ ਖਬਰ ਹੋ ਗਈ ਪੰਜਾਬ ਦੇ ਅੰਦਰ ਵੀ ਜਿਹੜਾ ਕੋਈ ਵੀ ਇਹਨਾਂ ਦੀ ਮਰਜ਼ੀ ਦੇ ਖਿਲਾਫ ਕਿਸੇ ਪਾਰਟੀ 'ਚ ਜੁਆਇਨ ਕਰੂਗਾ, ਕੋਈ ਖਾਂਦੇ ਪੀਂਦੇ ਘਰ ਵਾਲਾ ਹੈ, ਤੇ ਆ ਰੇਡ ਤਿਆਰ ਲਈ ਲਓ ਸਾਹਿਬ। ਇਸ ਗੱਲ ਦਾ ਜਵਾਬ ਭਗਵੰਤ ਮਾਨ ਜੀ ਦੇ ਦੇਣ। ਤੇ ਅੱਜ ਜਿਹੜੇ ਕਹਿੰਦੇ ਐ ਵੀ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਤੇ ਕਿਵੇਂ ਹੱਕ 'ਚ ਬੋਲੀ ਜਾਂਦੇ ਐ, ਉਹਨਾਂ ਦੀ ਵੀ ਮੈਂ ਗੱਲ ਕਰੂੰਗਾ, ਪਰ ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਤੁਸੀਂ ਆਹ ਜਿਹੜਾ ਕੀ ਕੰਮ ਫੜਿਆ ਹੈ, ਤੁਸੀਂ ਲੋਕਾਂ ਨੂੰ ਡਰਾ ਕੇ, is it not against democracy? ਕਿਸੇ ਬੰਦੇ ਨੇ ਫੈਸਲਾ ਕਰ ਲਿਆ ਮੈਂ ਬੀਜੇਪੀ ਜੁਆਇਨ ਕਰਨੀ ਹੈ, ਉਹਦੀ political is a political personality ਹੈ, ਉਹ ਪਹਿਲਾਂ ਅਕਾਲੀ ਦਲ 'ਚ ਸੀਗਾ, ਉੱਥੇ ਨਹੀਂ ਉਹਨਾਂ ਨੂੰ ਲੱਗਿਆ ਵੀ ਇਹ ਆਪਸ 'ਚ ਲੜੀ ਜਾਂਦੇ ਹੈ ਤੇ ਅਸੀਂ ਕਿਸੇ ਹੋਰ ਪਾਸੇ ਜਾ ਵੜੀਏ, ਤੇ ਉਹਦੀ ਮਰਜ਼ੀ ਦੇ ਖਿਲਾਫ ਪਤਾ ਨਹੀਂ ਇਹਨਾਂ ਨੂੰ ਕੀ ਚੋਗਾ ਪਾਇਆ ਹੋਣਾ, I don't know, ਵੀ ਆਹ ਸੀਟ ਖਾਲੀ ਹੋ ਜੂਗੀ, ਤੁਹਾਨੂੰ ਸੀਟ ਇੱਥੇ ਲੜਾ ਦਿਆਂਗੇ ਜੀ, ਇਹ ਕਰਾ ਦਿਆਂਗੇ। ਨਹੀਂ ਗੱਲ ਬਣੀ, ਉਹਨਾਂ ਨੇ ਇੱਧਰਲੇ ਪਾਸੇ ਆ ਗਏ। ਉਹਨਾਂ ਦੇਖ ਲਿਆ ਪੰਜਾਬ ਦੇ ਅੰਦਰ ਤਾਂ ਚੜ੍ਹਤ ਬੀਜੇਪੀ ਦੀ ਹੋ ਰਹੀ ਹੈ, ਇੱਧਰਲੇ ਪਾਸੇ ਆ ਗਏ ਸਭ। ਉਹਨਾਂ ਦੀ ਆਪਣੀ ਸੂਝ-ਬੂਝ ਹੈ ਜਿਹਨੂੰ ਲੈ ਕੇ ਉਹਨਾਂ ਨੇ ਫੈਸਲਾ ਕੋਈ ਲਿਆ ਤੇ ਉਹਦੇ ਉੱਤੇ ਜਾ ਕੇ ਇਸ ਕਿਸਮ ਦਾ ਦਬਾਅ ਪਾਣਾ, ਤੇ ਜਿਹੜੀਆਂ ਗੱਲਾਂ ਨੂੰ ਇਹ ਸਾਰੇ ਆ ਕਹਿ ਰਹੇ ਹੈ ਵੀ ਬੜੇ ਹੈ ਕਿ ਜੀ ਬੋਲ ਰਹੇ ਹੈ। ਮੈਂ ਇੱਕ ਮਿੰਟ, ਮੇਰਾ ਇੱਕ ਦੇ ਨਾਲ ਸਵਾਲ ਹੈ ਵੀ ਭਗਵੰਤ ਮਾਨ ਜੀ, ਤੁਸੀਂ ਨਾਲ ਆ ਵੀ ਕਿਹਾ ਸੀਗਾ ਵੀ ਆ ਜਿਹੜੀ ਕਰਪਸ਼ਨ ਹੈ ਇਨ ਐਨੀ ਫਾਰਮ, ਜਿਹੜੀ ਠੱਗੀਆਂ ਹੋ ਰਹੀਆਂ, it is a cancer, cancer ਦੀ ਬਿਮਾਰੀ ਹੈ, ਕੈਂਸਰ ਨੂੰ ਕੱਢਣਾ ਪਊਗਾ, ਇਹਦਾ ਕੈਮੋਥੈਰੇਪੀ ਕਰਨੀ ਪਊਗੀ। ਤੇ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਕੈਂਸਰ ਤਾਂ ਡਿਟੈਕਟ ਹੋਇਆ ਪਿਆ ਸੀਗਾ, ਨਵਾਂ ਡਿਟੈਕਟ ਤਾਂ ਭਾਲ ਰਹੇ ਹੋ ਤੁਸੀਂ, ਹੋਰ ਇਨਵੈਸਟੀਗੇਸ਼ਨ ਕਰੋਗੇ, ਡਾਕਟਰ ਕੋਲ ਜਾਂਦੇ ਰਹੋ, ਟੈਸਟ ਕਰਾਓ, ਕੋਈ ਵੀ ਟੈਸਟ ਕਰਾ ਲਓ ਸਾਹਿਬ। ਜਿਹੜਾ ਇੱਥੇ ਜਿਹੜਾ ਸਾਰੇ ਤੋਂ ਜ਼ਿਆਦਾ ਫਿੱਟ ਹੈ ਪਰਮਿੰਦਰ ਜੀ, ਮੇਰੇ ਕੋਲ ਬਰਾੜ ਸਾਹਿਬ ਜੋ ਜੋ ਰੋਜ਼ ਜਾਂਦੇ ਆ ਜਿਮ, ਇਹਨਾਂ ਦਾ ਕਰਾ ਦਈਏ, ਕੋਈ ਨਾ ਕੋਈ ਨੁਕਸ ਨਾ ਜੇ ਵੀ ਕੱਢ ਦੇਣਗੇ, ਕਿਸੇ ਦਾ ਕਰਾ ਦਿਓ। ਮੈਂ ਤਾਂ ਕਹਿੰਦਾ ਜਿਹੜਾ ਭਾਲੀ ਬੈਠੇ ਸੀ ਕੈਂਸਰ, ਉਹ ਕੈਂਸਰ ਸੀਗਾ ਅਰੋੜਾ ਸਾਹਿਬ ਦਾ।
ਅਰੋੜਾ ਸਾਹਿਬ ਦਾ ਕੈਂਸਰ ਡਿਟੈਕਟ ਹੋ ਗਿਆ ਸੀਗਾ, ਉਹਦੇ ਤੇ ਕੈਮੋਥੈਰੇਪੀ ਕਿਉਂ ਨਹੀਂ ਕੀਤੀ? ਤੁਸੀਂ ਨਵਾਂ ਪੇਸ਼ੈਂਟ ਭਾਲ ਲਿਆ ਵੀ ਰਣਜੀਤ ਸਿੰਘ ਗਿੱਲ ਦੇ ਜਾ ਕੇ ਆਪਰੇਸ਼ਨ ਕੈਮੋਥੈਰੇਪੀ ਕਰਨ ਲੱਗੇ, ਅਰੋੜਾ ਸਾਹਿਬ ਦਾ ਕਿਉਂ ਨਹੀਂ ਕੀਤਾ? ਸੌਰੀ, ਹਾਂ ਹਾਂ ਅਰੋੜਾ ਦੀ, ਹਾਂਜੀ, ਨਹੀਂ ਨਹੀਂ ਸਾਹਿਬ, ਮੈਂ ਸੌਰੀ, ਮੈਂ ਮਾਫੀ ਚਾਹੂੰਗਾ। ਅਮਨ ਅਰੋੜਾ ਜੀ ਐਵੇਂ ਬੈਠੇ ਬਿਦਕੀ ਜਾਂਦੇ ਹੋਣ ਵੀ sunil jakhar ਮੇਰੇ ਮਗਰ ਪਿਆ। ਨਹੀਂ ਸਾਹਿਬ, ਉਹ ਮੈਂ ਉਹੀ ਕਰਨ ਲੱਗਿਆ, ਸੌਰੀ, ਤੁਹਾਡੇ ਰਾਹੀਂ ਅਗਰ ਦੇਖ ਰਹੇ ਅਮਨ ਅਰੋੜਾ ਜੀ, ਨਹੀਂ ਤੁਸੀਂ ਟਵੀਟ ਪਾਇਆ ਕਰੋ ਮੇਰੇ ਖਿਲਾਫ, ਕੋਈ ਨਹੀਂ, ਮੈਂ ਐਵੇਂ ਇੰਨੀ ਇੰਨੀ ਛੋਟੀ ਸੋਚ ਨਹੀਂ ਵੀ ਤੁਸੀਂ ਟਵੀਟ ਪਾ ਤਾਂ ਮੈਂ ਤੁਹਾਡੇ ਮਗਰ ਡਾਂਗ ਲੈ ਕੇ ਤੁਰ ਪਿਆ। ਨਹੀਂ, ਮੈਂ ਤਾਂ ਸੰਜੀਵ ਅਰੋੜਾ ਜੀ ਦੀ ਗੱਲ ਕਰੀ ਜਾਂਦਾ ਸਾਹਿਬ, ਸੌਰੀ ਮਾਨ ਸਾਹਿਬ ਜਾਂ ਕੋਈ ਦੂਜੇ ਅਰੋੜਾ ਸਾਹਿਬ ਦੇ ਕਦੇ ਦਿਲ ਨੂੰ ਚੁੱਭ ਗਈ ਹੋਵੇ ਗੱਲ, ਮੈਂ ਤਾਂ ਅੱਜ ਤਾਈਂ ਉਹਨਾਂ ਦਾ ਨੰਬਰ ਵੀ ਕਿਤੇ ਕਿ ਆ ਗਿਆ ਤਾਂ ਉਹਨਾਂ ਦਾ ਵੀ ਕਰਾਂਗੇ, ਪਰ ਅੱਜ ਤਾਈਂ ਤਾਂ ਮੈਂ ਸੰਜੀਵ ਅਰੋੜਾ ਜੀ ਦੀ ਗੱਲ ਕਰੀ ਜਾਂਦਾ। ਸੰਜੀਵ ਅਰੋੜਾ ਸਾਹਿਬ ਦਾ ਤਾਂ ਕੈਂਸਰ ਡਿਟੈਕਟ ਹੋ ਗਿਆ ਸੀਗਾ। ਕੱਲਾ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਈਡੀ ਨੇ ਰੇਡ ਮਾਰੀ ਸੀਗੀ, ਉਹ ਕੈਂਸਰ ਦੇ ਤਾਂ ਜਿਹੜੇ ਲੱਛਣ ਹੈ ਪਹਿਲਾਂ ਹੀ ਆ ਗਏ ਸੀਗੇ। ਦੋ ਹਜ਼ਾਰ ਸੋਲਾਂ ਦੇ ਅੰਦਰ ਸੇਬੀ ਜਿਹੜੀ ਹੈ, ਆ ਜਿਹੜੇ ਸਟਾਕ ਐਕਸਚੇਂਜ ਵਾਲੇ ਹੈ, ਇਹਨਾਂ ਨੇ ਫਰਾਡ ਡਿਕਲੇਅਰ ਕਰਤਾ ਸੀਗਾ ਵੀ ਇਹਨਾਂ ਦਾ ਜਿਹੜਾ ਹੈ fraudulent ways and means and severe punishment should be as a ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਕੰਮ ਇਹਨਾਂ ਤੇ ਨਾ ਕਰਨਾ ਪਏ ਦੋ ਹਜ਼ਾਰ ਸੋਲਾਂ ਦੇ ਬਾਅਦ।